ਮੇਰਾ ਨਾਮ ਕਮਲਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਧੀਰਾ ਹੈ ਜੀ। ਅ, ਇੱਥੇ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ ਬੀਪੀਓ ਕਾਦੀਆਂ ਦੋ ਪੋਲਾ ਸਿੰਘ ਜੀ ਦੇ ਖਿਲਾਫ ਹੋ ਰਿਹਾ ਆ। ਉਹ ਲਗਾਤਾਰ ਸਕੂਲਾਂ ਦੇ ਵਿੱਚ ਜਿਹੜੇ ਲੇਡੀਜ਼ ਅਧਿਆਪਕਾਂ ਨੂੰ ਪਰੇਸ਼ਾਨ ਕਰਦੇ ਆ। ਪਿਛ- ਅੱਜ ਸਾਡੇ ਨਾਲ ਜਿਹੜਾ ਦੋ ਦੋ ਸਾਲ ਪਹਿਲਾਂ ਦਾ ਮਸਲਾ ਉਹਨਾਂ ਦਾ ਹੋਇਆ ਸੀ, ਉਹਨਾਂ ਨੇ ਆ ਕੇ ਬਦਤਮੀਜ਼ੀ ਕੀਤੀ ਸੀ ਸਾਡੇ ਸਕੂਲ ਦੇ ਵਿੱਚ ਤੇ ਰਿਸ਼ਵਤਾਂ ਵੀ ਮੰਗੀਆਂ ਸੀਗੀਆਂ, ਜਿਹਦਾ ਵਿਰੋਧ ਕਰਨ ਤੇ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਜਿਹੜਾ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਬੇਵਜ੍ਹਾ ਇਨਕੁਆਇਰੀਆਂ ਕ- ਕਢਾਈਆਂ ਜਾਂ ਹੋਰ ਕਦੀ ਡੈਪੂਟੇਸ਼ਨਾਂ ਲਾ ਦਿੰਦੇ ਸੀ, ਕਦੇ ਕੁਛ, ਤੇ ਸਾਡਾ ਕੋਈ ਵੀ ਵਿਭਾਗੀ ਕੰਮ ਵੀ ਜਿਹੜਾ ਨਹੀਂ ਸੀ ਕਰਦੇ। ਫਿਰ ਜਦੋਂ ਇਹ ਮਸਲਾ ਸਾਡਾ ਰਾਜੀਨਾਮੇ 'ਚ ਮੁੱਕਿਆ, ਮੋਤਬਾਰ ਬੰਦਿਆਂ ਨੇ ਵਿੱਚ ਪੈ ਕੇ ਸਾਡਾ ਰਾਜੀਨਾਮਾ ਕਰਾਇਆ ਵੀ ਉਹਦੇ ਵਿੱਚ ਇਹਨਾਂ ਨੇ ਲਿਖਤੀ ਰੂਪ ਵਿੱਚ ਮੰਨਿਆ ਵੀ ਕਿਸੇ ਵੀ ਤਰ੍ਹਾਂ ਜਿਹੜਾ ਤੁਹਾਨੂੰ ਪਰੇਸ਼ਾਨ ਮਾਨਸਿਕ ਤੌਰ ਤੇ ਨਹੀਂ ਕੀਤਾ ਜਾਊਗਾ ਤੇ ਨਾ ਹੀ ਤੁਹਾਡਾ ਕੋਈ ਜਿਹੜਾ ਕੰਮ ਆ ਦਫ਼ਤਰੀ ਉਹ ਰੋਕਿਆ ਜਾਵੇਗਾ। ਅ, ਸਾਲ ਕੁ ਲੰਘਿਆ ਤੇ ਫਿਰ ਜਦੋਂ ਸਾਨੂੰ ਕੰਮ ਪਿਆ, ਸਾਡੇ ਮੇਰੇ ਸਾਥੀ ਅਧਿਆਪਕਾ ਦੀ ਇਹਨਾਂ ਨੇ ਕਮਾਈ ਛੁੱਟੀ ਦੋ ਵਾਰੀ ਰਿਜੈਕਟ ਕਰਤੀ, ਜਿਹੜੀ ਹਜੇ ਤੱਕ ਰਿਜੈਕਟ ਪਈ ਆ। ਉਸ ਤੋਂ ਬਾਅਦ ਜੇ ਮੈਨੂੰ ਵਿਦੇਸ਼ ਛੁੱਟੀ ਦੀ ਲੋੜ ਪਈ ਤੇ ਐਨਓਸੀ ਲੈਣ ਲਈ ਮੈਨੂੰ ਚੌਦਾਂ ਦਿਨ ਖੱਜਲ ਕੀਤਾ ਗਿਆ ਤੇ ਬੇਵਜ੍ਹਾ ਪੰਜ ਪੰਜ ਵਜੇ ਤੱਕ ਦਫ਼ਤਰ ਬਿਠਾਇਆ ਗਿਆ। ਉਹ ਜਦੋਂ ਐਨਓਸੀ ਯੂਨੀਅਨ ਦੇ ਦਬਾਅ ਸਦਕਾ ਇਹਨਾਂ ਨੇ ਦਿੱਤੀ, ਜਦੋਂ ਮੇਰਾ ਜਿਹੜਾ ਵੀਜ਼ਾ ਲੱਗ ਗਿਆ ਤੇ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਮੇਰੀ ਜਿਹੜੀ ਵਿਦੇਸ਼ ਛੁੱਟੀ ਆ ਉਹ ਹਜੇ ਤੱਕ ਰੋਕੀ ਹੋਈ ਆ। ਕੱਲ ਤੇਈ ਤਰੀਕ ਆ, ਮੇਰਾ ਵੀਜ਼ਾ ਜਿਹੜਾ ਆ ਵਿਦੇਸ਼ ਵੀਜ਼ਾ ਲੱਗਾ ਹੋਇਆ ਖਤਮ ਹੋ ਜਾਣਾ ਆ, ਪਰ ਮੇਰੀ ਛੁੱਟੀ ਹਜੇ ਤੱਕ ਵੀ ਮਨਜ਼ੂਰ ਨਹੀਂ ਕੀਤੀ ਗਈ। ਸੋ ਇਹ ਸਾਰੀਆਂ ਜਿਹੜੀਆਂ ਵਧੀਕੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਆ, ਉਹਦੇ ਰੋਸ ਵਜੋਂ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਅੱਜ ਜਿਹੜਾ ਡੀਸੀ ਦਫ਼ਤਰ ਹੋ ਰਿਹਾ ਹੈ ਜੀ।
ਇਹ ਕਿੰਨਾ ਸਮਾਂ ਤੱਕ ਜਾਰੀ ਰਹੇਗਾ ਜੀ?
ਇਹ ਦੇਖੋ ਜੀ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਸ ਭ੍ਰਸ਼ਟ ਅਧਿਕਾਰੀ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ, ਵਿਭਾਗੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਸਾਡਾ ਜਿਹੜਾ ਪ੍ਰਦਰਸ਼ਨ ਆ ਇਹ ਜਿਹੜਾ ਜਾਰੀ ਰਹੂਗਾ।
ਮੇਰਾ ਨਾਮ ਬਲਵਿੰਦਰ ਕੌਰ ਹੈ ਤੇ ਮੈਂ ਇਸਤਰੀ ਮੁਲਾਜ਼ਮ ਤਾਲਮੇਲ ਫਰੰਟ ਦੀ ਕਨਵੀਨਰ ਹੈ। ਤੇ ਅੱਜ ਅਸੀਂ ਇੱਥੇ ਜਿਹੜਾ ਅ, ਮਸਲਾ ਹੈ ਸਾਡਾ, ਉਹ ਸਿੱਖਿਆ ਵਿਭਾਗ ਦਾ ਹੈ। ਉਹ ਸਿੱਖਿਆ ਵਿਭਾਗ ਦਾ ਇੱਕ ਬੀਪੀਓ ਕਾਦੀਆਂ ਦੋ ਦੇ ਆ ਸਰਦਾਰ ਪੋਲਾ ਸਿੰਘ, ਜਿਨ੍ਹਾਂ ਕੋਲੋਂ ਐਡੀਸ਼ਨਲ ਚਾਰਜ ਫਤਿਹਗੜ੍ਹ ਚੂੜੀਆਂ ਦਾ ਵੀ ਸੀ, ਤੇ ਉਹ ਅਧਿਕਾਰੀ ਹੈ ਜਿਹੜਾ ਉਹ ਲਗਾਤਾਰ ਔਰਤ ਅਧਿਆਪਕਾਂ ਦੇ ਨਾਲ ਅ, ਗਲਤ ਬਿਹੇਵ ਕਰਦਾ। ਤੇ ਇਸ ਮਸਲੇ ਨੂੰ ਉਠਾਉਂਦਿਆਂ ਲਗਭਗ ਸਾਨੂੰ ਜ਼ਿਲ੍ਹਾ ਸਿ- ਸਿੱਖਿਆ ਅਫਸਰ ਅੱਗੇ, ਡੀਪੀਆਈ ਅੱਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਤਿੰਨ ਮਹੀਨੇ ਹੋ ਗਿਆ, ਕਿਉਂਕਿ ਅਸੀਂ ਸਤੰਬਰ ਮਹੀਨੇ ਤੋਂ ਲਗਾਤਾਰ ਇਸ ਮੁੱਦੇ ਤੇ ਮਤਲਬ ਇਹਨਾਂ ਦੇ ਨਾਲ ਰੂਬਰੂ ਹੋ ਰਹੇ ਹਾਂ। ਪਰ ਹਾਲੇ ਤੱਕ ਸਿੱਖਿਆ ਵਿਭਾਗ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਜਾਂ ਡੀਪੀਆਈ ਦਫ਼ਤਰ ਨੇ ਕੋਈ ਵੀ ਜਿਹੜਾ ਅ, ਸਹੀ ਕਦਮ ਹੈ ਉਹ ਉਸ ਅਧਿਕਾਰੀ ਦੇ ਖਿਲਾਫ ਨਹੀਂ ਚੁੱਕਿਆ ਕਿ ਜਿਹਦੇ ਨਾਲ ਪੀੜਤ ਅਧਿਆਪਕ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਉਹ ਅਧਿਆਪਕ ਆਦੀ ਹੋ ਚੁੱਕਾ ਇਹੋ ਜਿਹੇ ਬਿਹੇਵੀਅਰ ਦਾ ਤੇ ਉਹ ਲਗਾਤਾਰ ਅ, ਔਰਤਾਂ ਦਾ ਅਪਮਾਨ ਕਰਕੇ ਜਾਂ ਉਹਨਾਂ ਨੂੰ ਪਰੇਸ਼ਾਨ ਕਰਕੇ ਤੇ ਆਪਣੇ ਆਪ ਨੂੰ ਬੜਾ ਵੱਡਾ ਅਧਿਕਾਰੀ ਸਮਝ ਰਿਹਾ ਹੈ। ਪਰ ਇਹਦੇ ਵਿੱਚ ਉਹਦੀ ਵੀ ਗਲਤੀ ਹੈ ਤੇ ਨਾਲ ਦੀ ਨਾਲ ਜਿਹੜੀ ਗਲਤੀ ਹੈ ਉਹ ਸਾਡੇ ਸਿੱਖਿਆ ਵਿਭਾਗ ਦੀ ਵੀ ਹੈ, ਜ਼ਿਲ੍ਹਾ ਪ੍ਰਸ਼ਾਸਨ ਦੀ ਵੀ ਹੈ ਕਿ ਜਿਹੜੀ ਅ, ਉਹਦੇ ਦੋਸ਼ਾਂ ਦੇ ਮੁਤਾਬਕ ਉਹਨੂੰ ਹਾਲੇ ਤੱਕ ਸਜ਼ਾ ਨਹੀਂ ਦੇ ਸਕਿਆ। ਤੇ ਅ- ਅ- ਇਹਦੇ ਸਬੰਧ 'ਚ ਹੀ ਅਸੀਂ ਆਪਣਾ ਜਿਹੜਾ ਰੋਸ ਮੁਜ਼ਾਹਰਾ ਅੱਜ ਡੀਸੀ ਦਫ਼ਤਰ ਦੇ ਅੱਗੇ ਕਰ ਰਹੇ ਹਾਂ, ਤਾਂ ਕਿ ਅ, ਪ੍ਰਸ਼ਾਸਨ ਨੂੰ ਦੁਬਾਰਾ ਅ, ਮਤਲਬ ਇਹਦੇ ਬੋਲਿਆਂ ਕੰਨਾਂ ਦੇ ਵਿੱਚ ਆਪਣੀ ਉਜ- ਆਵਾਜ਼ ਪਹੁੰਚਾ ਸਕੀਏ।
ਕਿ ਇਹ ਜਿਹੜਾ ਮਸਲਾ ਇਹ ਬੜਾ ਗੰਭੀਰ ਹੈ, ਔਰਤਾਂ ਦੇ ਮਾਨ ਸਨਮਾਨ ਦਾ ਹੈ, ਉਹਨਾਂ ਦੀ ਇੱਜ਼ਤ ਦੀ ਰਾਖੀ ਦਾ ਹੈ। ਇਸ ਕਰਕੇ ਅਸੀਂ ਇਹ ਪ੍ਰਦਰਸ਼ਨ ਹੈ ਜਿਹੜਾ ਅੱਜ ਇੱਥੇ ਕਰ ਰਹੇ ਹਾਂ। ਉਹਦੇ ਤੇ ਸਿੱਖਿਆ ਵਿਭਾਗ ਨੇ ਬੜਾ ਵੱਡਾ ਐਕਸ਼ਨ ਕੀਤਾ ਜੀ। ਉਹਨਾਂ ਨੇ ਇੱਕ ਚਿੱਠੀ ਆਪਣੇ ਜਿਹੜਾ ਮੁੱਖ ਦਫ਼ਤਰ ਚੰਡੀਗੜ੍ਹ ਆ ਉਹਨੂੰ ਕੱਢ ਦਿੱਤੀ ਵੀ ਇਹ ਮਸਲਾ ਸਾਡੇ ਕੋਲ ਹੱਲ ਨਹੀਂ ਹੁੰਦਾ, ਤੇ ਮੁੱਖ ਦਫ਼ਤਰ ਨੇ ਵੀ ਆਪਣਾ ਧਰਮ ਨਿਭਾਉਂਦਿਆਂ ਇੱਕ ਚਿੱਠੀ ਕੱਢ ਦਿੱਤੀ ਵੀ ਇਹ ਮਸਲਾ ਜਿਹੜਾ ਤੁਸੀਂ ਆਪਣੇ ਜ਼ਿਲ੍ਹਾ ਪੱਧਰ ਤੇ ਹੀ ਹੱਲ ਕਰੋ। ਮਤਲਬ ਇਹਨਾਂ ਅਧਿਕਾਰੀਆਂ ਦੇ ਕਿਰਦਾਰ ਤੇ ਇਹਨਾਂ ਦੀ ਕਾਰਗੁਜ਼ਾਰੀ ਤੇ ਮਤਲਬ ਹੈਰਾਨਗੀ ਵੀ ਹੁੰਦੀ ਹੈ ਤੇ ਸ਼ਰਮ ਵੀ ਆਉਂਦੀ ਹੈ ਵੀ ਏਡੇ ਏਡੇ ਵੱਡਿਆਂ ਤੇ ਅਹੁਦਿਆਂ ਤੇ ਬੈਠੇ ਆ, ਇਹਨਾਂ ਨੂੰ ਹਾਲੇ ਤੱਕ ਮਤਲਬ ਇਹਨਾਂ ਗੱਲਾਂ ਦੀ ਸਮਝ ਨਹੀਂ ਹੈਗੀ ਕਿ ਜਿਹੜੇ ਸਿੱਖਿਆ ਵਿਭਾਗ ਦੇ ਨਿਯਮ ਹੈ, ਜਿਹੜੇ ਸੀ ਐਸ ਆਰ ਦੇ ਰੂਲ ਹੈ, ਉਹ ਕੀ ਕਹਿੰਦੇ ਆ, ਜਦੋਂ ਕੋਈ ਇਹੋ ਜਿਹੀਆਂ ਕੁਤਾਹੀਆਂ ਕਰਦਾ ਤੇ ਉਹਦੇ ਤੇ ਇਹਨਾਂ ਅਧਿਕਾਰੀਆਂ ਦਾ ਕੀ ਰੁਖ ਹੋਣਾ ਚਾਹੀਦਾ। ਤੇ ਸਾਨੂੰ ਤੇ ਲੱਗਦਾ ਵੀ ਇਹ ਕਿਤੇ ਨਾ ਕਿਤੇ ਮਤਲਬ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਉਹ ਬੰਦਾ ਜਿਹੜਾ ਉਹ ਇੰਨੀ ਹੱਦ ਤੱਕ ਅੱਗੇ ਵਧਿਆ ਪਿਆ ਵਾ, ਨਹੀਂ ਤੇ ਇਹ ਮਸਲਾ ਜਿਹੜਾ ਕੋਈ ਏਡਾ ਲੰਮਾ ਚੱਲਣ ਵਾਲਾ ਹੈਗਾ ਨਹੀਂ। ਸਾਡੀ ਮੁੱਖ ਮੰਗ ਇਹੋ ਹੀ ਆ ਕਿ ਉਸ ਅਧਿਕਾਰੀ ਨੂੰ ਆ ਜਿਹੜਾ ਮੁਅੱਤਲ ਕੀਤਾ ਜਾਏ ਤੇ ਉਹਦੀ ਪੜਤਾਲ ਕਰਕੇ ਉਹਦੇ ਦੋਸ਼ ਜੋ ਵੀ ਆ ਉਹਦੇ ਦੇਸ਼ ਦੇ ਕਾਨੂੰਨ ਦੇ ਮੁਤਾਬਕ, ਜੋ ਸਿੱਖਿਆ ਵਿਭਾਗ ਦੇ ਰੂਲ ਆ ਉਹਨਾਂ ਦੇ ਮੁਤਾਬਕ ਉਹਨੂੰ ਬਣਦੀ ਸਜ਼ਾ ਦਿੱਤੀ ਜਾਏ, ਤਾਂ ਕਿ ਇਹਨਾਂ ਪੀੜਤ ਦੇ ਔਰਤਾਂ ਨੂੰ ਇਨਸਾਫ ਮਿਲ ਸਕੇ ਤੇ ਇਹ ਆਪਣਾ ਕੰਮ ਹੈ ਜਿਹੜਾ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਨਿਭਾ ਸਕਣ। ਅਸੀਂ ਹੋਰ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ ਤੇ ਉਹਦੇ ਲਈ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲਗਾਤਾਰ ਮਤਲਬ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਜਾਰੀ ਰੱਖਾਂਗੇ।